ਵੇ ਤੂੰ ਬੋਤਲਾਂ ਚੋਂ ਕੀ ਭਾਲਦਾ, ਭਾਲਾਂ ਦੋ ਪੈਗ ਦਾਰੂ ਅੱਲ੍ਹੜੇ। ਵੇ ਤੂੰ ਕੀਹਦੇ ਨਾਲ ਬੈਠ ਪੀਏਂਗਾ, ਯਾਰਾਂ ਬੇਲੀਆਂ ਦੇ ਨਾਲ ਅੱਲ੍ਹੜੇ। ਵੇ ਤੂੰ ਕੀ ਕੀ ਨਾਲ ਖਾਏਂਗਾ, ਨੀ ਮੈਂ ਮੁਰਗਾ ਤੇ Goat ਅੱਲ੍ਹੜੇ। ਵੇ ਤੂੰ ਸਿਰੇ ਦਾ ਨਸ਼ੇੜੀ ਲੱਗਦਾ, ਉਂਝ ਚਾਹ ਦਾ ਨਾ ਵੈਲ ਅੱਲ੍ਹੜੇ। ਵੇ ਤੂੰ ਜੇਬ ਵਿੱਚੋਂ ਕੀ ਭਾਲਦਾ, ਤੇਰੀ ਸਾਕਣ ਦੀ ਫੋਟੋ ਅੱਲ੍ਹੜੇ। ਵੇ ਤੂੰ ਕੋਠੇ ਉੱਤੇ ਕੀ ਵੇਖਦਾ, ਵੇਖਾਂ ਪੁੰਨਿਆਂ ਦਾ ਚੰਦ ਅੱਲ੍ਹੜੇ। ਵੇ ਤੂੰ ਕੋਠੇ ਉੱਤੇ ਕੀ ਵੇਖਦਾ, ਵੇਖਾਂ ਪੁੰਨਿਆਂ ਦਾ ਚੰਦ ਅੱਲ੍ਹੜੇ। ਦੱਸ ਮੇਰੇ ਵਿੱਚ ਕੀ ਹੈ ਨੀ ਗਾ, 45 ਤੋਂ ਆ ਪਾਰ ਅੱਲ੍ਹੜੇ। ਦੱਸ ਮੇਰੇ ਵਿੱਚ ਕੀ ਹੈ ਨੀ ਗਾ, ਤੂੰ 45 ਤੋਂ ਹੈ ਪਾਰ ਅੱਲ੍ਹੜੇ। ਹੁਣ ਤੇਰੇ ਮੇਰੇ ਰਾਹ ਵੱਖਰੇ, ਸਾਨੂੰ ਹੋਰ ਬਥੇਰੇ ਅੱਲ੍ਹੜੇ। ਹੁਣ ਤੇਰਾ ਮੇਰਾ ਰਾਹ ਵੱਖਰਾ, ਸਾਨੂੰ ਹੋਰ ਬਥੇਰੇ ਅੱਲ੍ਹੜੇ। ਵੇ ਤੂੰ ਬੋਤਲਾਂ ਚੋਂ ਕੀ ਭਾਲਦਾ, ਭਾਲਾਂ ਦੋ ਪੈਗ ਦਾਰੂ ਅੱਲ੍ਹੜੇ।